ਅੱਡੇ ਦੇ ਕੋਲ ਪਹੁੰਚੇ ਆ ਤਾਂ ਦੇਖਿਆ ਕਿ ਮੁਲਾਜ਼ਮ ਆ ਜਿਹੜੇ ਬੜੇ ਤੇਜ਼ੀ ਦੇ ਨਾਲ ਜਿਹੜਾ ਇੱਕ ਐਕਸੀਡੈਂਟ ਹੋਇਆ ਸੀ, ਉਹ ਐਕਸੀਡੈਂਟ ਦੇ ਜਿਹੜੇ ਵਿੱਚ ਜ਼ਖਮੀ ਹੋਏ ਸੀ ਉਹਨਾਂ ਨੂੰ ਸਹਾਇਤਾ ਜਿਹੜੀ ਪਹੁੰਚਾ ਰਹੇ ਸੀਗੇ ਔਰ ਐਂਬੂਲੈਂਸ ਆ ਜਿਹੜੀ ਉਹ ਮੌਕੇ ਤੇ ਜਿਹੜੇ ਹਾਜ਼ਰ ਪੁਲਿਸ ਮੁਲਾਜ਼ਮ ਸੀਗੇ ਉਹਨਾਂ ਵੱਲੋਂ ਮੰਗਾਈ ਗਈ ਆ। ਔਰ ਬੜੀ ਭਿਆਨਕ ਜਿਹੜੀ ਟੱਕਰ ਹੋਈ ਆ ਆਟੋ ਤੇ ਕਾਰ ਦੀ, ਜਿਹਦੇ ਵਿੱਚ ਜ਼ਿਆਦਾਤਰ ਲੋਕ ਆ ਜਿਹੜੇ ਕਾਰ ਵਾਲੇ ਲੋਕ ਬੰਦੇ ਦਾ ਜਿਹੜਾ ਕਸੂਰ ਦੱਸ ਰਿਹਾ, ਬਾਕੀ ਪੁਲਿਸ ਆ ਜਿਹੜੀ ਆਪਣੇ ਲੈਵਲ ਤੇ ਵੈਰੀਫਾਈ ਕਰੂਗੀ। ਔਰ ਬੰਦਿਆਂ ਦੇ ਜਿਹੜੇ ਕਾਫੀ ਗੰਭੀਰ ਸੱਟਾਂ ਜਿਹੜੀਆਂ ਉਹ ਲੱਗੀਆਂ, ਜਿਹੜੇ ਵਿੱਚ ਇੱਕ ਔਰਤ ਜ਼ਖਮੀ ਆ, ਦੋ ਜਿਹੜੇ ਅ, ਬੰਦੇ ਆ ਉਹ ਜ਼ਖਮੀ ਆ ਜਿਹੜੇ ਆਟੋ ਦੇ ਵਿੱਚ ਸੀਗੇ, ਔਰ ਜਿਹੜਾ ਗੱਡੀ ਵਾਲਾ ਇਹਨੂੰ ਵੀ ਜਿਹੜਾ ਹਸਪੀਟਲ ਲੈ ਕੇ ਗਏ ਆ। ਸੋ ਇੱਥੇ ਅਸੀਂ ਬੜੀ ਸ਼ਲਾਘਾ ਕਰਾਂਗੇ ਜਿਹੜੀ ਪੰਜਾਬ ਪੁਲਿਸ ਦੀ ਕਿ ਜਿਨ੍ਹਾਂ ਨੇ ਇੱਕਦਮ ਮੌਕੇ ਤੇ ਪਹੁੰਚ ਗਏ ਔਰ ਯਕਦਮ ਜਿਹੜੀ ਆ ਜ਼ਖਮੀਆਂ ਨੂੰ ਜਿਹੜੀ ਆ ਸਹਾਇਤਾ ਦਿੱਤੀ ਆ, ਔਰ ਐਦਾਂ ਦੇ ਐਫਰਟ ਪੂਰੇ ਪੰਜਾਬ 'ਚ ਹੋਣਾ ਚਾਹੀਦਾ। ਸੋ ਸਾਡੇ ਜਿਹੜੇ ਪੁਲਿਸ ਵਾਲੇ ਵੀਰਾਂ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ ਵੀ ਜਿਹੜਾ ਆਪਣੀ ਔਰ ਇੱਥੇ ਮੌਕੇ ਤੇ ਜਿਹੜੇ ਅਫਸਰ ਸਾਰੇ ਆ ਗਏ ਸੀਗੇ ਔਰ ਸਾਡੇ ਐਸਆਈ ਸਾਹਿਬ ਅਸ਼ੋਕ ਕੁਮਾਰ ਜੀ ਔਰ ਕੁਲਵਿੰਦਰ ਜੀ ਔਰ ਜਿੰਨੇ ਵੀ ਪੁਲਿਸ ਮੁਲਾਜ਼ਮ ਆ ਇਹਨਾਂ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ। ਔਰ ਪੁਲਿਸ ਮੁਲਾਜ਼ਮਾਂ ਨੇ ਜਿਹੜਾ ਆਪਣੀ ਪ੍ਰਾਈਵੇਟ ਗੱਡੀ ਦੇ ਵਿੱਚ ਵੀ ਜਿਹੜਾ ਹੈਗਾ ਜ਼ਖਮੀਆਂ ਨੂੰ ਹਸਪਤਾਲ ਜਿਹੜੀ ਪਹੁੰਚਾਉਣ ਦੀ ਹੈ ਜਿਹੜੀ ਉਹ ਸੇਵਾ ਕੀਤੀ ਆ। ਸੋ ਅਸੀਂ ਅੰਬੇਡਕਰ ਪ੍ਰੈਸ ਕਲੱਬ ਵੱਲੋਂ ਇਹਨਾਂ ਦੇ ਇਸ ਕਦਮ ਦੀ ਸ਼ਲਾਘਾ ਕਰਦੇ ਆ ਔਰ ਕਾਮਨਾ ਕਰਦੇ ਆ ਕਿ ਜਿਹੜੇ ਜ਼ਖਮੀ ਹੋਏ ਆ ਉਹ ਜਲਦ ਤੋਂ ਜਲਦ ਠੀਕ ਹੋਣ ਜੀ।
ਐਕਸੀਡੈਂਟ ਹੋਇਆ, ਕੀ ਕਾਰਨ ਸਾਰਾ?
ਹਾਂਜੀ ਹਾਂਜੀ ਮੈਂ ਅ, ਫਿਲੌਰੋਂ ਮੈਂ ਵੀ ਆਇਆ ਸੀਗਾ ਬੱਸ ਦੇ ਵਿੱਚ।
ਅੱਛਾ ਜੀ।
ਬੱਸ ਜਾ ਕੇ ਮੁਆਈ ਜਿੱਦਾਂ ਮੈਂ ਰੁਕਿਆ ਆ ਕੇ, ਤਾਂ ਉਤਰਨ ਦੇ ਨਾਲ ਹੀ ਮੈਂ ਸਾਈਕਲ ਆਪਣਾ ਚੱਕਿਆ। ਜਿੱਦਾਂ ਹੀ ਸਾਈਕਲ ਚੱਕਿਆ, ਪਟਾਕਾ ਵੱਜਿਆ ਬਹੁਤ ਜ਼ੋਰ ਨਾਲ। ਤਾਂ ਜਦ ਪਟਾਕਾ ਵੱਜਿਆ, ਦੇਖਿਆ ਕਿ ਵਾਈਟ ਗੱਡੀ ਜਿਹੜੀ ਨੂਰਮਹਿਲ ਤੋਂ ਫਿਲੌਰ ਨੂੰ ਜਾ ਰਹੀ ਸੀ, ਜਿਹੜਾ ਆਟੋ ਆ ਫਿਲੌਰ ਤੋਂ ਬਿਲਗੇ ਨੂੰ ਆ ਰਿਹਾ ਸੀ, ਇੱਥੇ ਨੂੰ ਆ ਕੇ ਕੋਲਾਈਡ ਹੋਏ ਦੋਨੋਂ ਕਰਕੇ ਉਹਦਾ ਆਟੋ ਨੂੰ ਇੰਨੀ ਜ਼ੋਰ ਸੱਟ ਵੱਜੀ ਕਿ ਆਟੋ ਦਾ ਮੂੰਹ ਘੁੰਮ ਕੇ ਫਿਰ ਵਾਪਸ ਫਿਲੌਰ ਨੂੰ ਹੋ ਗਿਆ।
ਤੇ ਆ ਜਿਹੜੀਆਂ ਸਵਾਰੀਆਂ ਦੇ ਸੱਟ ਲੱਗੀ ਹੈਗੀ, ਇਹ ਆਟੋ ਵਿੱਚ ਬੈਠੀਆਂ ਸੀਗੀਆਂ?
ਸਵਾਰੀਆਂ ਮੋਸਟਲੀ ਸਵਾਰੀਆਂ ਇਹ ਸਾਰੀਆਂ ਮੋਸਟਲੀ ਸਵਾਰੀਆਂ ਇਹ ਬਿਲਗੇ ਦੀਆਂ ਹੀ।
ਇਹ ਤੁਸੀਂ
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇਹਨਾਂ ਦੇ ਵਿੱਚ?
ਨਹੀਂ, ਜਾਨੀ ਨੁਕਸਾਨ ਹਾਲੇ ਕੁਝ ਹੋਇਆ ਨਹੀਂ, ਪਰ ਫੱਟੜ ਹੋਏ ਬੰਦੇ ਜ਼ਿਆਦਾ।
ਲੱਤਾਂ ਜ਼ਿਆਦਾ?
ਹਾਂ, ਲੱਤਾਂ ਮੈਂ ਗਾਂ ਬਾਹਾਂ ਟੁੱਟ ਗਈਆਂ।
ਇਹ ਗਲਤੀ ਕਿਹਦੀ ਦੇਖਦੇ ਆ ਜੀ ਇਹਦੇ ਵਿੱਚ?
ਗਲਤੀ ਤਾਂ ਦੇਖੋ ਜੀ ਚਿੱਟੀ- ਚਿੱਟੀ ਗੱਡੀ ਵਾਲੇ ਦੀ ਗਲਤੀ ਆ ਪੂਰੀ ਸਰਾਸਰ ਗੱਲ। ਉਹ ਪਹਿਲਾਂ ਵੀ ਪਿੱਛੋਂ ਜਿਹੜੀ ਆ ਰਹੇ ਸੀ, ਦੋ ਬੰਦੇ ਪਿੱਛੋਂ ਆ ਰਹੇ ਸੀ, ਉਹਨਾਂ ਨੇ।
ਜੀ, ਜਿਹੜਾ ਜੋ ਮੁਆਈ ਅੱਡੇ ਦੇ ਵਿੱਚ ਐਕਸੀਡੈਂਟ ਹੋਇਆ, ਇਹ ਕੀ ਕਾਰਨ ਸੀ ਤੇ ਕੀ ਇਹਦਾ ਕਸੂਰ ਨਿਕਲਦਾ?
ਭਾਜੀ, ਅਸੀਂ ਨਾ ਫਿਲੌਰੋਂ ਆ ਰਹੇ ਆਪਣੇ ਹੱਥ ਆਪਣੀ ਸਾਈਡ ਤੇ ਆ ਰਹੇ ਆ, ਉਧਰੋਂ ਚਿੱਟੀ ਗੱਡੀ ਆਈ ਆ। ਮੈਨੂੰ ਨਹੀਂ ਪਤਾ ਫੋਨ ਤੇ ਲੱਗਾ ਕਿ ਦਾਰੂ ਪੀਤੀ। ਅਸੀਂ ਰੌਲਾ ਵੀ ਪਾਈ ਜਾਂਦੇ, ਹੌਰਨ ਵੀ ਮਾਰੀ ਜਾਂਦੇ, ਲਿਆ ਕੇ ਵਿੱਚ ਮਾਰੀ ਆ ਪਤਾ ਲੱਗਾ।
ਐਕਸੀਡੈਂਟ ਹੋਇਆ, ਕੀ ਕਾਰਨ ਹੈ, ਕਿਸ ਤਰ੍ਹਾਂ ਦੇਖਿਆ?
ਅਸੀਂ ਗਸ਼ਤ ਕਰਨ ਡਏ ਸੀ ਜਦੋਂ ਅਸੀਂ ਆ ਕੇ ਯਕਦਮ ਐਕਸੀਡੈਂਟ ਹੋਇਆ। ਮੌਕੇ ਤੇ ਸਾਡੀ ਟੀਮ ਆਪਣੀ ਇੱਥੇ ਆ ਕੇ ਤਾਂ ਜਿਹੜੇ ਮਤਲਬ ਸੱਟਾਂ ਲੱਗੀਆਂ ਸੀ, ਉਹਨਾਂ ਨੂੰ ਗੱਡੀ ਮੰਗਾ ਕੇ ਤੇ ਹਸਪੀਟਲ ਭੇਜਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੇ ਲੱਤਾਂ ਸੱਟਾਂ ਵਜਿਆ ਕਾਫੀ ਹੋ ਗਈ।
ਸਰ, ਜੋ ਗੱਡੀ ਵਾਲਾ ਦੱਸਿਆ ਰਿਹਾ ਪੁਲਿਸ ਮੁਲਾਜ਼ਮ ਹੈ?
ਨਹੀਂ ਪਤਾ ਨਹੀਂ ਹੋਗਾ, ਮੈਂ ਕਰ ਰਿਹਾ।
ਉਹ ਗੱਡੀ ਵਿੱਚ ਦਾਰੂ ਵੀ ਮਿਲੀ ਹੈ?
ਉਹ ਦੇਖ ਲੈਣੀ, ਉਹ ਦੇਖ ਲੈਣੀ, ਹੋਊਗਾ ਤਾਂ ਆਪੇ ਹੀ ਭੁਗਤੂਗਾ ਆਪੇ ਉਹ।
ਆਏ ਆ।
ਅੱਛਾ ਜੀ।
ਆ ਕੇ ਦੇਖਿਆ, ਲੋਕ ਇਕੱਠੇ ਹੋਏ ਸੀ। ਅਸੀਂ ਗੱਡੀ ਨੂੰ ਆ ਕੇ ਤੇ ਪਹਿਲਾਂ ਉਹ ਦੇਖਿਆ, ਉਹਨੂੰ ਆਪਣੀ ਜਗ੍ਹਾ ਪਹੁੰਚਾਈਏ। ਹਾਂ, ਹੁਣ ਬਾਕੀ ਵੈਸੇ ਉਹ ਦੇਖੋ ਦੇਖੋ ਸਾਨੂੰ ਇਹਦਾ ਪਤਾ ਨਹੀਂ, ਅਫਸਰ ਵੈਸੇ ਕਰਨਗੇ, ਜਿਹੜਾ ਕਸੂਰ ਹੈ ਆਪੇ ਸਜ਼ਾ ਹੱਕਦਾਰ ਹੋਊਗਾ।
ਕਹਿਣਾ ਹੈ ਕਿ
ਦੇਖਿਆ ਨਹੀਂ?
ਦੇਖੀ ਹੈ ਜੀ।
ਇਹ ਦੇਖਿਆ, ਅਸੀਂ ਨਹੀਂ ਦੇਖਿਆ ਤਾਂ ਚੱਕ ਕੇ ਮਤਲਬ ਪਹਿਲਾਂ ਉਹਨਾਂ ਦੇਖਿਆ ਮਰੀਜ਼ਾਂ ਨੂੰ, ਫਿਰ ਬਾਅਦ ਦੇਖਾਂਗੇ।
ਕੇਸ ਆਇਆ ਐਕਸੀਡੈਂਟ ਦਾ, ਇਹ ਕੀ ਕਾਰਨ ਸੀਗਾ ਤੇ ਸੱਟਾਂ ਕਿੰਨੀਆਂ ਕੁ ਲੱਗੀਆਂ?
ਹਾਂਜੀ, ਸਾਡੇ ਕੋਲ ਇੱਥੇ ਤਿੰਨ ਪੇਸ਼ੈਂਟ ਆਏ ਨੇ ਐਂਬੂਲੈਂਸ 'ਚ ਤੇ ਅਹ, ਦੱਸਿਆ ਜਾ ਰਿਹਾ ਹੈ ਕਿ ਰੋਡ ਸਾਈਡ ਐਕਸੀਡੈਂਟ ਹੋਇਆ ਹੈ ਮੁਆਈ ਲਾਗੇ ਤੇ ਇਹਦੇ ਤੇ ਇੱਕ ਮੇਲ ਪੇਸ਼ੈਂਟ ਹੈਗਾ ਅਬਾਊਟ forty-three year old female ਹੈਗਾ, ਇੱਕ ਫੀਮੇਲ ਹੈਗੀ ਹੈ forty year old, ਇੱਕ ਓਲਡ ਓਲਡ ਪੇਸ਼ੈਂਟ ਹੈਗਾ eighty-four year old ਮੇਲ ਹੈ। ਤੇ ਜੋ ਦੋ ਪੇਸ਼ੈਂਟ ਹੈਗੇ ਨੇ ਮੇਲ ਐਂਡ ਫੀਮੇਲ, ਉਹਨਾਂ ਨੂੰ ਥੋੜੇ ਸੱਟਾਂ ਜ਼ਿਆਦਾ ਲੱਗੀਆਂ ਨੇ, ਫ੍ਰੈਕਚਰ ਹੋਇਆ ਲੈਗਸ 'ਚ ਦੋਨਾਂ ਦੇ, ਬਲੀਡਿੰਗ ਵੀ ਵਾਹਵਾ ਹੋਈ ਪਈ ਹੈ। ਤੇ ਜੋ ਓਲਡ ਪੇਸ਼ੈਂਟ ਹੈਗੇ, ਉਦਾਂ ਫ੍ਰੈਕਚਰ ਹਜੇ ਤੱਕ ਨਹੀਂ ਲੱਗ ਰਿਹਾ ਕੁਝ, ਪਰ ਦਿੱਕਤ ਲੱਗ ਰਹੀ ਹੈ। ਤੇ ਆਪਾਂ ਆਪਣੇ ਵੱਲੋਂ ਜਿੰਨੀ ਟ੍ਰੀਟਮੈਂਟ ਹੋ ਸਕਦੀ ਹੈ ਆਪਾਂ ਇੱਕ ਵਾਰੀ ਪ੍ਰੋਵਾਈਡ ਕੀਤੀ ਹੈ, ਫਸਟ ਏਡ ਵੀ ਦੇਤੀ ਹੈਗੀ ਹੈ, ਡਰੈਸਿੰਗ ਕਰ ਦਿੱਤੀ ਹੈ, ਸਪਲਿੰਟਿੰਗ ਕਰ ਦਿੱਤੀ ਗਈ ਹੈ। ਅੱਗੇ ਜੋ ਫਰਦਰ ਉਹਨਾਂ ਦੀ ਮੈਨੇਜਮੈਂਟ ਵਾਸਤੇ ਆਪਾਂ ਹਾਇਰ ਸੈਂਟਰ ਸਿਵਲ ਹਸਪਤਾਲ ਜਲੰਧਰ ਰੈਫਰ ਕਰਨ ਲੱਗੇ ਆ ਇਹਨਾਂ ਨੂੰ।